ਨਕਲੀ ਪੁਲਿਸ ਬਣ ਕੇ ਇੱਕ ਨੌਜਵਾਨ ਦੇ ਵੱਲੋਂ ਵੱਡੇ ਕਾਰਨਾਮੇ ਕੀਤੇ ਜਾ ਰਹੇ ਸੀ ਤੇ ਜਦੋਂ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਮਿਲੀ ਤਾਂ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਉਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਹੈਗਾ Canada ਦੇ ਵਿੱਚ ਬੈਠੀ ਹੋਈ ਮਹਿਲਾ ਨੂੰ ਸ਼ਿਕਾਰ ਬਣਾ ਰਿਹਾ ਸੀ, ਲਗਾਤਾਰ ਉਸ ਦੇ ਨਾਲ ਗੱਲ ਕਰ ਰਿਹਾ ਸੀ, ਨਕਲੀ ਪੁਲਿਸ ਵਾਲਾ ਬਣ ਕੇ ਉਸ ਤੋਂ ਪੈਸੇ ਐਂਠਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਮਹਿਲਾ ਜਿਹੜੀ ਹੈਗੀ ਆ ਇਸ ਦੇ ਝਾਂਸੇ ਦੇ ਵਿੱਚ ਵੀ ਆ ਜਾਂਦੀ ਹੈ ਤੇ 2 ਲੱਖ ਦੀ ਜੋ ਰਕਮ ਹੈਗੀ ਇਸ ਨੌਜਵਾਨ ਨੂੰ ਦੇ ਦਿੰਦੀ ਹੈ। ਮਾਮਲਾ ਜਿਹੜਾ ਹੈਗਾ ਪੂਰਾ ਤੁਹਾਨੂੰ ਦੱਸਦੇ ਹਾਂ, ਆਖਰ ਜੋ ਮਹਿਲਾ ਹੈਗੀ ਆ ਉਸਨੇ ਇਸ ਨੌਜਵਾਨ ਨੂੰ ਪੈਸੇ ਕਿਉਂ ਦਿੱਤੇ ਤੇ ਇਹ ਜਿਹੜਾ ਨੌਜਵਾਨ ਹੈ ਨਕਲੀ ਪੁਲਿਸ ਵਾਲਾ ਬਣ ਕੇ ਉਸ Canada ਦੇ ਵਿੱਚ ਬੈਠੀ ਹੋਈ ਮਹਿਲਾ ਦੇ ਨਾਲ ਗੱਲ ਕਿਉਂ ਕਰ ਰਿਹਾ ਸੀ। ਦਰਅਸਲ ਇੱਥੇ ਜਾਣਕਾਰੀ ਜਿਹੜੀ ਆ ਇਹ ਸਾਹਮਣੇ ਆ ਰਹੀ ਹੈ ਕਿ Canada ਦੇ ਵਿੱਚ ਜਿਹੜੀ ਮਹਿਲਾ ਬੈਠੀ ਹੈਗੀ ਆ ਉਸ ਦੇ ਨਾਲ ਇਹ ਫਗਵਾੜਾ ਨਕਲੀ ਪੁਲਿਸ ਬਣ ਕੇ ਜੋ ਹੈ ਗੱਲ ਕਰ ਰਿਹਾ ਸੀ। ਗੱਲ ਇਹ ਕਰ ਰਿਹਾ ਸੀ ਕਿ ਜੋ ਤੁਹਾਡਾ ਜੋ ਬੰਦਾ ਹੈਗਾ ਜੋ ਕਿ ਜੇਲ੍ਹ ਦੇ ਵਿੱਚ ਹੈ ਤੇ ਅਸੀਂ ਉਸ ਨੂੰ ਕੱਢ ਲਿਆਵਾਂਗੇ। ਫੋਨ ਕੀਤਾ ਸੀਗਾ ਉਸਨੇ ਆਪਣੇ ਦੋਸਤ ਤੇਜਵੀਰ ਸਿੰਘ ਉਰਫ ਪਟਵਾਰੀ ਉਰਫ ਰਿਸ਼ੂ, ਜੋ ਕਿ ਮਕਾਨ ਨੰਬਰ 99 ਦਾ ਰਹਿਣ ਵਾਲਾ, ਮਾਡਲ ਟਾਊਨ ਦਾ ਰਹਿਣ ਵਾਲਾ ਆ। ਪੁਲਿਸ ਦੇ ਚੁੰਗਲ ਤੋਂ ਜੋ ਹੈ ਛੁਡਵਾਉਣ ਦੇ ਲਈ 2 ਲੱਖ ਰੁਪਏ ਦੀ ਜ਼ਰੂਰਤ ਪਵੇਗੀ, ਤੁਸੀਂ ਸਾਨੂੰ ਉਹ 2 ਲੱਖ ਰੁਪਏ ਦੇ ਦਿਓ, ਉਸ ਤੋਂ ਬਾਅਦ ਜੋ ਹੈ ਤੁਹਾਡਾ ਦੋਸਤ ਤੇਜਵੀਰ ਸਿੰਘ ਉਸ ਨੂੰ ਅਸੀਂ ਪੁਲਿਸ ਤੋਂ ਬਚਾ ਲਵਾਂਗੇ, ਕਿਉਂਕਿ ਸਾਨੂੰ ਜਿਹੜੇ ਹੈਗੇ ਆ ਕਈ ਪੈਂਤੜੇ ਖੇਡਣੇ ਪੈਣਗੇ, ਬਹੁਤ ਸਾਰੀਆਂ ਜੋ ਹੈਗੀਆਂ ਇਸ ਦੇ ਵਿੱਚ ਰਣਨੀਤੀ ਬਣਾਉਣੀ ਪਵੇਗੀ, ਜਿਸ ਤੋਂ ਬਾਅਦ ਜੋ ਤੁਹਾਡਾ ਦੋਸਤ ਹੈਗਾ ਉਸ ਨੂੰ ਅਸੀਂ ਛੁਡਵਾ ਸਕਦੇ ਹੈਗੇ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਤੇਜਵੀਰ ਨਾਮ ਦਾ ਇਹ ਸ਼ਖਸ ਹੈਗਾ ਜੋ ਕਿ ਪੁਲਿਸ ਦੀ ਗਿਰਫਤ ਦੇ ਵਿੱਚ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਇਹ ਨਸ਼ਿਆਂ ਦੇ ਮਾਮਲੇ ਦੇ ਵਿੱਚ ਪੁਲਿਸ ਨੂੰ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ, ਜਿਸ ਦਾ ਫਾਇਦਾ ਚੁੱਕਦਿਆਂ ਇਸ ਨੌਜਵਾਨ ਦੇ ਵੱਲੋਂ ਪਹਿਲਾਂ ਤਾਂ ਨਕਲੀ ਪੁਲਿਸ ਵਾਲਾ ਬਣ ਕੇ ਫੋਨ ਕਰਦਾ, 2 ਲੱਖ ਰੁਪਏ ਐਂਠਦਾ, ਉਸ ਤੋਂ ਬਾਅਦ ਕੰਮ ਨਾ ਹੋਣ ਤੇ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ। ਤਾਂ ਖਬਰ ਜਿਹੜੀ ਹੈਗੀ ਆ ਫਗਵਾੜਾ ਤੋਂ ਸਾਹਮਣੇ ਆਈ ਹੈ। ਫਗਵਾੜਾ ਦੇ ਥਾਣਾ ਸਿਟੀ ਪੁਲਿਸ ਦੇ ਵਿੱਚ ਨਸ਼ੇ ਦੇ ਮਾਮਲੇ ਦੇ ਵਿੱਚ ਫੜੇ ਗਏ ਇੱਕ ਵਿਅਕਤੀ ਨੂੰ ਛੁਡਵਾਉਣ ਦੇ ਲਈ ਪੁਲਿਸ ਦੇ ਨਾਮ ਉੱਤੇ 2 ਲੱਖ ਰੁਪਏ ਇਸ ਦੇ ਵੱਲੋਂ ਲਏ ਗਏ ਸੀ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਅਗਲੇਰੀ ਜੋ ਹੈ ਇਸ ਮਾਮਲੇ ਦੇ ਵਿੱਚ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਉਹ ਗੁਰੂ ਨਾਨਕਪੁਰਾ ਮਾਡਲ ਟਾਊਨ ਦਾ ਰਹਿਣ ਵਾਲਾ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਨੇ। ਤਾਂ Canada ਦੇ ਵਿੱਚ ਜੋ ਮਹਿਲਾ ਹੈਗੀ ਆ ਉਹ ਰਹਿੰਦੀ ਆ, ਜੋ ਕਿ ਉਸ ਦਾ ਵਿਆਹ ਹੋਇਆ ਹੈ ਤੇ ਉਸ ਦਾ ਜਿਹੜਾ ਦੋਸਤ ਹੈਗਾ ਨਸ਼ੀਲੇ ਪਦਾਰਥਾਂ ਦੇ ਮਾਮਲੇ ਦੇ ਵਿੱਚ ਜ਼ਮਾਨਤ ਦਿਲਵਾਉਣ ਦੇ ਲਈ ਫਗਵਾੜਾ ਪੁਲਿਸ ਦੇ ਨਾਮ ਤੇ ਉਸ ਦੇ ਵੱਲੋਂ 2 ਲੱਖ ਰੁਪਏ ਦਿੱਤੇ ਗਏ। ਇਹ ਨੌਜਵਾਨ ਜੋ ਤੁਹਾਡੀ ਸਕਰੀਨ ਤੇ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫੇਸ ਉਸ ਦਾ ਕਵਰ ਕੀਤਾ ਹੋਇਆ ਹੈਗਾ, ਤੇ ਇਹ ਸ਼ਖਸ ਉਹੀ ਹੈ ਜਿਸਨੇ Canada ਦੇ ਵਿੱਚ ਬੈਠੀ ਹੋਈ ਮਹਿਲਾ ਨੂੰ ਫੋਨ ਕੀਤਾ ਤੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਤੂੰ ਸਾਨੂੰ ਪੈਸੇ ਦੇ ਦੇ, ਅਸੀਂ ਪੁਲਿਸ ਦੇ ਚੁੰਗਲ ਤੋਂ ਤਾਂ ਆਸਾਨੀ ਦੇ ਨਾਲ ਉਸ ਨੂੰ ਕੱਢ ਲਵਾਂਗੇ, ਲੇਕਿਨ ਉਸ ਦੇ ਲਈ ਪੈਸੇ ਲੱਗਣੇ ਹੈਗੇ। ਜਿਸ ਤੋਂ ਬਾਅਦ ਮਹਿਲਾ ਜੋ ਹੈਗੀ ਆ ਉਹ ਸੋਚਦੀ ਹੈ ਜੇਕਰ 2 ਲੱਖ ਰੁਪਏ ਦੇ ਕੇ ਮੇਰਾ ਜੋ ਦੋਸਤ ਹੈਗਾ ਉਹ ਪੁਲਿਸ ਦੀ ਚੁੰਗਲ ਤੋਂ ਨਿਕਲ ਜਾਂਦਾ ਹੈਗਾ ਤਾਂ ਫਿਰ ਕੀ ਹਰਜ਼ ਹੈ, ਉਹ ਪੈਸੇ ਦੇ ਦਿੰਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਹਾਈਲਾਈਟ ਹੁੰਦਾ ਜਦੋਂ ਇਸ ਦੇ ਵੱਲੋਂ ਕੋਈ ਵੀ ਜੋ ਹੈ ਜਿਸ ਤਰੀਕੇ ਨਾਲ ਵਾਅਦਾ ਕੀਤਾ ਗਿਆ ਸੀ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਤੱਕ ਮਾਮਲਾ ਪਹੁੰਚਿਆ ਤੇ ਹੁਣ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ। ਤਾਂ ਅਜਿਹੇ ਮਾਮਲੇ ਹੁਣ ਤੱਕ ਬਹੁਤ ਆਏ ਹੋਣਗੇ, ਲੇਕਿਨ ਜੋ ਇਹ ਮਾਮਲਾ ਸਾਹਮਣੇ ਆਇਆ ਇਸ ਦੇ ਵਿੱਚ ਫਿਲਹਾਲ ਇਹੀ ਜਾਣਕਾਰੀ ਮਿਲੀ ਹੈਗੀ, ਪਰ ਇਸ ਮਾਮਲੇ ਦੇ ਵਿੱਚ ਹਾਲੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕੀ ਇਸ ਦੇ ਵੱਲੋਂ ਹੋਰ ਵੀ ਜੋ ਹੈ ਮਹਿਲਾਵਾਂ ਨੂੰ ਜਾਂ ਹੋਰ ਵੀ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਸ਼ਿਕਾਰ ਬਣਾਇਆ ਗਿਆ, ਕਿ ਇਸੇ ਤਰੀਕੇ ਦੇ ਨਾਲ ਉਹਨਾਂ ਤੋਂ ਵੀ ਪੈਸੇ ਲੁੱਟੇ ਗਏ ਨੇ, ਇਸ ਦੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਖੁਲਾਸਾ ਵੀ ਹੋਵੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ SHO Usha ਰਾਣੀ ਜਿਹੜੇ ਨੇ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਵਿਸਥਾਰਪੂਰਵਕ ਦਿੱਤੀ ਗਈ ਹੈਗੀ ਕਿ ਆਖਰ ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਆ ਕਰਤੂਤਾਂ ਕੀਤੀਆਂ ਜਾ ਰਹੀਆਂ ਸਨ, ਹੋਰ ਵੀ ਕਰਤੂਤ ਕੀਤੀ ਹੈ ਕਿ ਨਹੀਂ, ਇਸ ਬਾਰੇ ਤਾਂ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਹੋਰ ਕੀ ਕੁਝ ਜੋ SHO ਨੇ ਊਸ਼ਾ ਰਾਣੀ ਉਹਨਾਂ ਨੇ ਕਿਹਾ ਹੈ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਕੱਲ ਸਾਨੂੰ ਸਾਡੇ ਨੋਟਿਸ ਦੇ ਵਿੱਚ ਗੱਲ ਆਈ ਸੀ ਕਿ ਇੱਕ ਜਿਹੜਾ ਮਨ ਸ਼ਰਮਾ ਨਾਮ ਦਾ ਵਿਅਕਤੀ ਹੈ, ਉਹਨੇ ਪੁਲਿਸ ਦੇ ਨਾਮ ਤੇ 2 ਲੱਖ ਰੁਪਏ ਜਿਹੜੇ ਆ ਉਹ ਕਿਸੇ ਲੇਡੀ ਦੇ ਉੱਤੋਂ ਜੋ Canada ਦੇ ਵਿੱਚ ਰਹਿ ਰਹੀ ਹੈ ਉਹ ਤੋਂ ਜਿਹੜੇ ਆ ਉਹ ਲਏ ਨੇ, ਤੇ ਉਹ ਜਿਹੜੇ ਪੈਸੇ ਨੇ ਉਹਨੇ 2 ਲੱਖ ਰੁਪਏ ਉਹਨੇ ਇੱਕ ਸਮਗਲਰ ਸੀ ਜਿਹਦੇ ਤੇ ਆਲਰੇਡੀ ਸਾਡੇ ਵੱਲੋਂ FIR ਦਰਜ ਹੋ ਚੁੱਕੀ ਸੀਗੀ ਤੇ ਆਲਰੇਡੀ ਉਹ ਗ੍ਰਿਫਤਾਰ ਸੀ ਤੇ ਆਲਰੇਡੀ ਉਹ ਸਾਡੀ ਕਸਟਡੀ ਦੇ ਵਿੱਚ ਸੀ। ਉਹਦੇ ਨੂੰ ਬਚਾਉਣ ਵਾਸਤੇ, ਉਹਨੂੰ ਪੁਲਿਸ ਤੋਂ ਛੁਡਵਾਉਣ ਵਾਸਤੇ ਉਹ ਤੋਂ ਜਿਹੜੇ ਉਹ ਪੈਸੇ ਦੀ ਮੰਗ ਕੀਤੀ ਸੀ ਤੇ ਉਹ ਤੋਂ ਪੈਸੇ ਲੈ ਵੀ ਲਏ ਸੀ। ਤੇ ਜਦੋਂ ਸਾਡੇ ਨੋਟਿਸ ਦੇ ਵਿੱਚ ਇਹ ਗੱਲ ਆਈ ਹੈ ਤੇ ਉਸ ਤੋਂ ਬਾਅਦ ਤਸਦੀਕ ਕਰਨ ਤੋਂ ਬਾਅਦ ਅਸੀਂ ਇਮੀਡੀਏਟਲੀ ਇਹਦੇ ਤੇ 140 ਨੰਬਰ 24/6/25 ਨੂੰ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਜਿਹੜੀਆਂ ਦੀਆਂ ਧਾਰਾਵਾਂ ਦੇ ਤਹਿਤ। ਤੇ ਜਦੋਂ ਇਹਦੀ ਮਨ ਸ਼ਰਮਾ ਦੀ ਗੱਲਬਾਤ ਹੋਈ ਹੈ ਉਸ ਲੜਕੀ ਦੇ ਦੱਸਣ ਦੇ ਮੁਤਾਬਕ, ਜਿਸ ਦਾ ਨਾਮ ਬਲਜੀਤ ਕੌਰ ਹੈ, ਉਹ Canada ਦੇ ਵਿੱਚ ਰਹਿ ਰਹੀ ਹੈ। ਉਹਨੇ ਦੱਸਿਆ ਕਿ ਮੈਨੂੰ ਮਨ ਸ਼ਰਮਾ ਨੇ ਕਿਹਾ ਵੀ ਪੁਲਿਸ ਜਿਹੜੀ 2 ਲੱਖ ਰੁਪਏ ਡਿਮਾਂਡ ਕਰ ਰਹੀ ਹੈ। ਉਸ ਤੋਂ ਬਾਅਦ ਉਹਨੇ ਜਿਹੜੇ ਇੱਥੇ ਚੌਹਾਨ ਹਸਪੀਟਲ ਹੈ ਉਹਦੇ ਡਾਕਟਰ ਜਿਹੜੇ ਬਲਵੀਰ ਚੌਹਾਨ ਆ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਜਿਹੜੇ ਪੈਸੇ ਉਹ ਉਹਨਾਂ ਨੂੰ ਦੇਣ, ਤੇ ਮਨ ਸ਼ਰਮਾ ਨੇ ਬਲਵੀਰ ਚੌਹਾਨ ਦੇ ਕੋਲ ਪੈਸੇ ਲੈ ਲਏ ਸੀ। ਅਸੀਂ ਇਹਨੂੰ ਇਹਦੇ ਘਰ ਦੇ ਨਜ਼ਦੀਕ ਤੋਂ ਹੀ ਗ੍ਰਿਫਤਾਰ ਕੀਤਾ ਹੈ, ਜਿਹਦੇ ਤੋਂ ਜਿਹੜੀ ਉਹ 25,000 ਰੁਪਏ ਦੀ ਰਿਕਵਰੀ ਹੋ ਚੁੱਕੀ ਹੈ।
ਮੈਡਮ, ਦੋਨੇ ਜਿੱਦਾਂ ਫਰੈਂਡ ਸੀਗੇ ਆਪਸ ਦੇ ਵਿੱਚ ਇਹ ਮੁੰਡੇ?
ਤੇਜਵੀਰ ਜਿਹੜਾ ਨਸ਼ਾ ਦਾ ਵੇਚਣ ਦਾ ਕੰਮ ਕਰਦਾ ਸੀ, ਉਹ ਤੇ ਮਨ ਸ਼ਰਮਾ ਦੋਨੋਂ ਆਪਸ ਦੇ ਵਿੱਚ ਦੋਸਤ ਸੀ ਤੇ ਜਿਹੜੀ ਤੇਜਵੀਰ ਦੀ ਫਰੈਂਡ ਹੈ ਬਲਜੀਤ ਕੌਰ, ਉਹ ਵੀ ਮਨ ਸ਼ਰਮਾ ਦੀ ਨੋਨ ਸੀ।
ਤੇ ਜਿਹੜਾ
ਕਾਰਵਾਈ ਕੀਤੀ ਗਈ ਹੁਣ ਤੁਹਾਡੇ ਵੱਲੋਂ ਉਹਨਾਂ ਤੇ?
ਉਹਦੇ ਖਿਲਾਫ ਅਸੀਂ 140 ਬਟਾ ਜਿਹੜਾ 25 ਮੁਕੱਦਮਾ ਦਰਜ ਕੀਤਾ ਹੈ ਐਕਸਟੋਰਸ਼ਨ ਦੀਆਂ ਧਾਰਾਵਾਂ ਦੇ ਤਹਿਤ।
ਜਿਹੜਾ ਮੈਡਮ ਮਨ ਸ਼ਰਮਾ ਵਾ, ਇੱਥੇ ਵੀ ਕੋਈ ਮੁਕੱਦਮੇ ਦਰਜ ਹੈ ਪਹਿਲਾਂ ਕੋਈ?
ਉਹ ਅਸੀਂ ਕਰ ਰਹੇ ਹਾਂ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕੱਲ ਸਾਨੂੰ ਸਾਡੇ